ਹਾਂਜੀ, ਸਤਿ ਸ੍ਰੀ ਅਕਾਲ ਜੀ ਦੋਸਤੋ, ਮੈਂ ਜਗਦੀਸ਼ ਕਾਤਰੋਂ। ਤੁਹਾਨੂੰ ਪਤਾ ਹੀ ਹੈ ਕਿ ਬਾਰਿਸ਼ ਦਾ ਟਾਈਮ ਚੱਲ ਰਿਹਾ। ਇਸ ਬਾਰਿਸ਼ ਦੇ ਕਰਕੇ ਨਾ, ਲਗਾਤਾਰ ਮੀਂਹ ਪੈਣ ਕਰਕੇ ਆਪਣਾ ਵੀ ਜੋ ਪੱਕਾ ਸੀ ਲੈਂਟਰ ਹੈਗਾ, ਉਹ ਵੀ ਚੋਣ ਲੱਗ ਗਿਆ ਸੀਗਾ। ਜਦੋਂ ਉੱਪਰ ਦੇਖੀਆਂ, ਦਰਾਰਾਂ ਆਈਆਂ ਹੋਈਆਂ ਛੋਟੀਆਂ ਛੋਟੀਆਂ, ਅਤੇ ਆਪਾਂ ਉਹੀ ਕੈਮੀਕਲ ਤਿਆਰ ਕੀਤਾ। ਪੈਟਰੋਲ ਦੇ ਵਿੱਚ ਜਿਹੜੀ ਇਹ ਫੋਮ ਹੁੰਦੀ ਆਪਾਂ ਸਪੰਜ ਕਹਿ ਦਿੰਦੇ ਹਾਂ, ਉਹ ਉਸ ਵਿੱਚ ਮਿਲਾ ਕੇ ਆਪਾਂ ਚੰਗੀ ਤਰ੍ਹਾਂ ਇੱਕ ਵਧੀਆ ਘੋਲ ਤਿਆਰ ਕੀਤਾ। ਤਕਰੀਬਨ ਇਹ ਵੀਡੀਓ ਆਪਾਂ 3-4 ਦਿਨ ਪਹਿਲਾਂ ਬਣਾਈ ਸੀ। ਜਦੋਂ ਐਂ ਹੋ ਗਿਆ ਵੀ ਕੋਈ ਰਿਜ਼ਲਟ ਮਿਲੂਗਾ ਆਪਾਂ ਨੂੰ, ਆਪਾਂ ਉਸ ਤੋਂ ਬਾਅਦ ਹੀ ਵੀਡੀਓ ਅਪਲੋਡ ਕਰਾਂਗੇ। ਤਾਂ ਦੋਸਤੋ, ਜਿਹੜੇ ਹੁਣ ਮੀਂਹ ਪਏ ਨੇ, ਉਹਦੇ ਵਿੱਚ ਇਹ ਬਹੁਤ ਵਧੀਆ ਰਿਜ਼ਲਟ ਰਿਹਾ ਇਹਦਾ, ਜਿਹੜਾ ਇਹ ਕੈਮੀਕਲ ਬਣਿਆ। ਉਸ ਤੋਂ ਬਾਅਦ ਦਰਜਾਂ ਦੇ ਵਿੱਚ ਪਾਇਆ। ਤੁਸੀਂ ਵੀਡੀਓ 'ਚ ਦੇਖ ਸਕਦੇ ਹੋ ਕਿ ਇਸ ਤਰ੍ਹਾਂ ਇਹਨੂੰ ਪੈਟਰੋਲ ਦੇ ਵਿੱਚ ਘੋਲ ਕੇ ਜੇ ਕੋਈ ਆਪਣੇ ਦਰਜਾਂ ਨੇ ਤਾਂ ਉਹਨੂੰ ਓਨਾ ਕੁ ਗਾੜ੍ਹਾ ਰੱਖੋ ਜਾਂ ਪਤਲਾ ਰੱਖੋ ਜਿਹੜਾ ਉਹ ਦਰਜਾਂ ਦੇ ਵਿੱਚ ਪੈ ਜੇ। ਆਪਾਂ ਇਹ ਤਰੀਕਾ ਵਰਤਿਆ ਤਾਂ ਵਧੀਆ ਰਿਜ਼ਲਟ ਮਿਲਿਆ ਇਹਦਾ। ਆਪਣਾ ਲੈਂਟਰ ਜੋ ਇੱਕ ਜਗ੍ਹਾ ਤੋਂ ਤੇੜ ਖਾ ਕੇ ਚੋ ਰਿਹਾ ਸੀ, ਉਹ ਬਿਲਕੁਲ ਹਟ ਗਿਆ ਸੀ ਚੋਣੋਂ। ਸੋ ਇਹ ਜਿਹਦੇ ਵੀ ਕੋਈ ਪੱਕੇ ਲੈਂਟਰ ਦੇ ਵਿੱਚ ਤੇੜ ਆਈ ਹੋਈ ਆ, ਕੋਠੇ ਚੋ ਰਹੇ ਨੇ ਆ ਬਰਸਾਤਾਂ ਦੇ ਮੌਸਮ 'ਚ, ਉਹ ਇਹ ਤਰੀਕਾ ਵਰਤ ਸਕਦਾ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਕਿਸੇ ਭਰਾ ਦੇ ਕੰਮ ਆ ਜੇ ਇਹ ਵੀਡੀਓ। ਜੇ ਕਿਸੇ ਦਾ ਕੋਠਾ ਚੋਂਦਾ ਹੋਵੇ ਤਾਂ ਉਹ ਇਹ ਤਰੀਕਾ ਵਰਤ ਕੇ ਵਧੀਆ ਰਿਜ਼ਲਟ ਮਿਲਦਾ ਇਹਦਾ। ਸੋ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ, ਤਾਂ ਜੋ ਕਿਸੇ ਨੂੰ ਜੇ ਜ਼ਰੂਰਤ ਹੋਵੇ ਤਾਂ ਇਹ ਕੈਮੀਕਲ ਪੈਟਰੋਲ ਦੇ ਵਿੱਚ ਸਪੰਜ ਲੋੜ ਅਨੁਸਾਰ ਘੋਲ ਲਿਓ। ਉਹਨੂੰ ਜ਼ਿਆਦਾ ਗਾੜ੍ਹਾ ਨਾ ਕਰਿਓ। ਜੇ ਕੋਈ ਦਰਜ ਜ਼ਿਆਦਾ ਮੋਟੀ ਆ ਤਾਂ ਗਾੜ੍ਹਾ ਜ਼ਿਆਦਾ ਕਰ ਲਿਓ, ਜੇ ਦਰਜ ਪਤਲੀ ਆ ਤਾਂ ਉਹਨੂੰ ਗਾੜ੍ਹਾ ਘੱਟ ਤੋਂ ਘੱਟ ਕਰਿਓ, ਠੀਕ, ਜਿਹੜਾ ਉਹ ਦਰਜਾਂ ਦੇ ਵਿੱਚ ਚੰਗੀ ਤਰ੍ਹਾਂ ਪੈ ਜੇ। ਇਹ ਪ੍ਰੋਸੈਸ ਬਹੁਤ ਵਧੀਆ ਰਿਹਾ। ਤਕਰੀਬਨ ਜਦੋਂ ਰਿਜ਼ਲਟ ਮਿਲਿਆ, ਫਿਰ ਮੈਂ ਇਹ ਵੀਡੀਓ ਅਪਲੋਡ ਕਰੀ ਆ। ਸੋ ਪੇਜ ਨੂੰ ਫੋਲੋ ਕਰ ਲਿਓ। ਮਿਲਦੇ ਆ ਅਗਲੀ ਵੀਡੀਓ ਦੇ ਵਿੱਚ। ਧੰਨਵਾਦ, ਸਤਿ ਸ੍ਰੀ ਅਕਾਲ ਜੀ।